ਇਹ ਉਹ ਪਾਈਪ ਹੈ ਜਿਹੜਾ TDI city, TDI real estate ਵਾਲਾ ਦਾ ਜਿਹੜਾ ਰੈਜ਼ੀਡੈਂਸ਼ੀਅਲ ਕੰਪਲੈਕਸ ਹੈ, ਸੈਕਟਰ 110 ਔਰ ਸੈਕਟਰ 111, ਜਿਹੜੇ ਇਹ ਸਾਰਾ ਸੀਵਰੇਜ ਦਾ ਤੁਸੀਂ ਦੇਖ ਰਹੇ ਹੋ, ਇਹ ਉਹ ਸੀਵਰ ਦਾ ਪਾਈਪ ਹੈ। ਇਹ ਹਾਊਸਿੰਗ ਕੰਪਲੈਕਸ ਦਾ ਸੈਕਟਰ 110 ਤੇ 111 ਦੇ ਸੀਵਰ ਦਾ ਜਿਹੜਾ ਇਹ ਪਾਈਪ ਦਾ ਸਾਰਾ ਸੀਵਰ, ਜਿਹੜਾ ਸਾਰਾ ਸੀਵਰ ਹੈ ਇਹ ਕਲੋਨੀਆਂ ਦਾ। ਜਦੋਂ ਅਸੀਂ ਲਖਨੌਰ ਤੋਂ ਸ਼ੁਰੂ ਹੋਏ ਸੀ, ਇਹ ਜਿਹੜੀ ਬਰਸਾਤੀ ਚੋਈ ਹੈ, ਇਹ ਚੋਈ ਦਾ ਸਾਰਾ ਪਾਣੀ ਜਾ ਕੇ ਰਾਜਪੁਰੇ ਜਾ ਕੇ ਘੱਗਰ ਨੂੰ ਮਿਲਦਾ ਜਾ ਕੇ, ਇਹ ਰਾਜਪੁਰੇ ਤੱਕ ਜਾ ਕੇ ਫਿਰ ਅੱਗੇ ਘੱਗਰ ਦਰਿਆ 'ਚ ਜਾ ਕੇ ਚੋਈ ਉਧਰ ਨੂੰ ਜਾਂਦੀ ਹੈ। ਇਹ ਤੁਸੀਂ ਦੇਖ ਰਹੇ ਹੋ ਕਿਵੇਂ ਸੀਵਰ ਦਾ ਜਿਹੜਾ ਗੰਦਾ ਪਾਣੀ ਜਿਹੜਾ ਸਾਰਾ ਇਹ ਬਗੈਰ ਟਰੀਟਮੈਂਟ, ਬਿਨਾਂ ਟਰੀਟ ਹੋਏ ਕਿਵੇਂ ਪਾਈਪ ਪਾਈ ਹੋਈ ਹੈ ਇਹਨਾਂ ਬਿਲਡਰਾਂ ਨੇ। ਔਰ ਇਹ ਚੋਈ ਜਿਹੜੀ ਹੈ ਸਾਰੀ ਦੇਖੋ ਕਿਸ ਤਰ੍ਹਾਂ ਸਾਰਾ ਸੀਵਰ ਦਾ ਪਾਣੀ ਬਰਸਾਤੀ ਚੋਈ 'ਚ ਪੈ ਰਿਹਾ, ਜਿਹੜਾ ਘੱਗਰ 'ਚ ਜਾ ਕੇ ਰਲੇਗਾ।
ਮੈਂ ਇਸੀ ਪਿੰਡ ਦਾ ਵਾਸੀ ਹਾਂ ਜੀ, ਸਰਦਾਰ ਸੁਰਜੀਤ ਸਿੰਘ ਸਨ ਆਫ ਬਲਵੰਤ ਸਿੰਘ ਜੀ, ਲਖਨੌਰ ਦੀ ਰਹਿਣ ਵਾਲਾ ਜੀ ਮੈਂ।
ਲਖਨੌਰ ਪਿੰਡ।
ਤੇ ਜਦੋਂ ਸਾਡਾ ਬਚਪਨ ਦਾ ਅਸੀਂ ਆਪਣੀ ਦਾਦੀਆਂ ਨਾਲ ਜਾਂ ਆਪਣੀ ਮੰਮੀ ਨਾਲ ਜਾਂ ਅਸੀਂ ਆ ਡੰਗਰ ਬੱਛਾ ਲੈ ਕੇ ਇੱਥੇ ਆਉਂਦੇ ਤੇ ਜੀ, ਸਾਫ ਸੁਥਰਾ ਪਾਣੀ ਦਾ। ਸਾਡੇ ਪਿੰਡ ਦੀਆਂ ਮੰਨ ਲਓ ਔਰਤਾਂ, ਬੀਬੀਆਂ ਸਾਰੀਆਂ ਇੱਥੇ ਹੀ ਕੱਪੜੇ ਧੋਂਦੀਆਂ ਤੇ ਜੀ। ਬਹੁਤ ਵਧੀਆ ਪਾਣੀ, ਮਿੱਠਾ ਪਾਣੀ ਆਉਂਦਾ ਤਾ ਜੀ, ਐਨ ਪੀ ਵੀ ਲੈਂਦੇ ਤੇ ਜੀ ਉਹ 'ਚੋਂ ਸਾਫ ਪਾਣੀ ਵੀ ਇਹ ਪਿੰਡ 'ਚ ਚੱਲਦਾ। ਆਉਣ ਵਾਲੇ ਪਿਛਲੇ 30 ਸਾਲਾਂ ਤੋਂ ਇਹ ਸਾਡੀ ਗੰਦਗੀ ਹੈ, ਫੈਕਟਰੀਆਂ ਵਾਲਿਆਂ ਨੇ ਜੀ, ਇੰਡਸਟਰੀ ਨੇ ਜਾਂ ਜੋ ਵੀ TDI ਬਾਗਾ ਮੰਨ ਲਓ ਪ੍ਰਾਈਵੇਟ ਕੰਪਨੀਆਂ ਬਣੀਆਂ ਜੀ, ਜਿਨ੍ਹਾਂ ਨੇ ਪਲਾਟ ਜਾਂ ਜੋ ਵੀ ਕੁਝ ਕਰਿਆ ਜੀ, ਉਹਨਾਂ ਨੇ ਫਲੈਟ ਵਗੈਰਾ ਪਾਏ, ਸ਼ਹਿਰ ਵਸਿਆ ਜੀ, ਉਹਨਾਂ ਨੇ ਸਾਰਾ ਪਾਣੀ ਜੀ ਮੰਨ ਲਓ ਵਿੱਚੇ ਗੰਦਾ ਬਾਥਰੂਮ ਦਾ, ਵਿੱਚੇ ਫਲੈਸ਼ਾਂ ਵਾਲਾ ਸਾਰਾ ਮੂਤਰ ਜੰਮੀ ਕੇ ਇੱਥੇ ਸਾਡੇ ਪਿੰਡ ਨੂੰ ਗੇਰਦਾ ਜੀ।
ਬਿਲਡਰ, ਹਾਂ, ਆ ਸ਼ਹਿਰ ਵਸਿਆ ਸਾਰਾ।
ਅਸੀਂ ਇਸ ਪਿੰਡ ਦੇ ਵਾਸੀ ਹਾਂ ਜੀ, ਕਿਤੇ ਜਾ ਵੀ ਨਹੀਂ ਸਕਦੇ ਜੀ, ਸਾਨੂੰ ਤਾਂ ਮਜਬੂਰੀ ਕਾਰਨ ਰਹਿਣਾ ਪੈਂਦਾ ਜੀ। ਇਹ ਜੀ ਇੱਥੇ ਤੋਂ ਮੰਨ ਲਓ 90 ਫੁੱਟ ਤੱਕ ਪਾਣੀ, ਇਹ ਪਾਣੀ ਖਰਾਬ ਹੋ ਚੁੱਕਿਆ ਜੀ ਸਾਡੇ ਪਿੰਡ ਦਾ ਜੀ।
90 ਫੁੱਟ।
90 ਫੁੱਟ ਤੱਕ ਜਿੰਨੇ ਵੀ ਨਲਕੇ ਸਾਡੇ ਪਿੰਡ 'ਚ ਮੋਟਰਾਂ ਲੱਗੀਆਂ ਹੋਈਆਂ 110 ਫੁੱਟ ਜਾਂ 90 ਫੁੱਟ ਤੱਕ, ਉਹਨਾਂ ਦਾ ਸਾਰਾ ਪਾਣੀ ਬਿਲਕੁਲ ਖਰਾਬ ਹੈ ਜੀ, ਪੀਣ ਲਾਇਕ ਨਹੀਂ ਹੈ ਜੀ। ਜੇ ਮੰਨ ਲਓ ਸਰਕਾਰੀ ਇੱਕ ਦਿਨ ਸਾਡੀ ਸਪਲਾਈ ਬੰਦ ਹੋ ਜਾਵੇ, ਸਾਨੂੰ ਜੀਣਾ ਦੁੱਭਰ ਹੋ ਜਾਂਦਾ ਜੀ। ਪਾਣੀ ਬਹੁਤ ਗੰਦਾ ਜੀ ਪਿੰਡ ਦਾ। 10 ਮਿੰਟ ਨਹੀਂ ਆਪਾਂ ਪਾਣੀ ਰੱਖ ਸਕਦੇ ਜੀ ਮੋਟਰ ਦਾ ਕੱਢ ਕੇ, ਜਦੀ ਉਹ ਪੀਲਾ ਪੈ ਜਾਂਦਾ ਜੀ।
ਪਹਿਲਾਂ ਸਾਡਾ ਜਿਹੜਾ ਇੱਥੇ ਪੀਣ ਵਾਲਾ ਪਾਣੀ ਸੀਗਾ, ਉਹ ਕਰੀਬ 50 ਜਾਂ 60 ਫੁੱਟ ਤੇ ਵਧੀਆ ਸੀਗਾ, ਜਿਹੜੇ ਨਲਕੇ ਲੱਗਦੇ ਸੀਗੇ।
ਨਲਕੇ ਲੱਗਦੇ ਸੀ।
ਨਲਕੇ ਲੱਗਦੇ ਸੀਗੇ ਹੈਂਡ ਪੰਪ ਨਾਲ। ਅਸੀਂ ਮਤਲਬ ਜਿਹੜਾ ਵੀ ਪਾਣੀ ਪੀਣ ਦਾ ਇਲਾਕੇ ਦਾ ਪਾਣੀ ਸੀਗਾ, ਉਹ 50-60 ਫੁੱਟ ਤੇ ਸੀ। ਪਰ ਹੁਣ 50-60 ਫੁੱਟ ਵਾਲਾ ਪਾਣੀ ਪੀਣ ਯੋਗ ਨਹੀਂ ਹੈਗਾ। ਜਿਹੜਾ ਸਾਡੇ ਆਮ ਬੋਰ ਨੇ, ਉਹ 150 200 ਫੁੱਟ ਤੱਕ ਸਾਨੂੰ ਕਰਾਉਣੇ ਪਏ ਨੇ ਇਸ ਇਲਾਕੇ ਦੇ ਵਿੱਚ। ਉਹ ਤੋਂ ਬਾਅਦ ਜਿਹੜੇ ਸਾਡੇ ਹੋਰ ਵੀ ਆਪਣੇ ਸਰਕਾਰੀ ਬੋਰ ਨੇ, ਉਹ ਵੀ 800 ਤੋਂ 1000 ਫੁੱਟ ਦੇ ਜਿਹੜੇ ਨੇ, ਅਸੀਂ ਮਤਲਬ ਕੋਸ਼ਿਸ਼ ਇਹੀ ਕਰ ਰਹੇ ਹਾਂ ਵੀ ਉਹਦਾ ਹੀ ਪਾਣੀ ਪੀਏ ਜਾਵੇ, ਕਿਉਂਕਿ ਉਹਦੇ ਵਿੱਚ ਜਿਹੜਾ ਇਹ ਸਾਡਾ ਧਰਤੀ ਦਾ ਪਾਣੀ ਉਹ ਪੀਣ ਯੋਗ ਹੈ ਨਹੀਂ। ਜਿਹੜੇ ਪੜ੍ਹੇ ਲਿਖੇ ਇਸ ਇਲਾਕੇ ਦੇ ਨੌਜਵਾਨ ਨੇ ਜਾਂ ਮਤਲਬ ਜੇ ਇਹ ਗੱਲ ਨੂੰ ਜਾਣਦੇ ਨੇ ਵੀ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ, ਉਹਨਾਂ ਨੇ ਕਿਹਾ ਵੀ ਹੈ ਆਪਣੇ ਪੱਧਰ ਤੇ ਬੜਾ ਡੀਸੀਆਂ ਨੂੰ, ਹੋਰ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ ਉਸ ਸਮੇਂ ਵੀ ਇਹਦਾ ਜਿਹੜਾ ਇੱਥੋਂ ਇਹ ਜਿਹੜਾ ਗੰਦਾ ਪਾਣੀ ਨਿਕਲਦਾ ਹੈ, ਇਹਦੀ ਇੱਕ ਤਾਂ ਸਮੈਲ ਬਹੁਤ ਆਉਂਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਨੂੰ ਤਾਂ ਜਿਹੜੇ ਰਿਸ਼ਤੇਦਾਰ ਸੀ ਹੋਰ ਇਲਾਕਿਆਂ ਚੋਂ ਆਉਂਦੇ ਸੀਗੇ, ਉਹ ਤਾਂ ਇੱਥੇ ਵੜਦੇ ਹੀ ਨਹੀਂ ਸੀਗੇ ਵੀ ਇੱਥੇ ਤਾਂ ਸਮੈਲ ਬਹੁਤ ਆਉਂਦੀ ਹੈ ਪਿੰਡਾਂ 'ਚ, ਅਸੀਂ ਰਾਤ ਨਹੀਂ ਉਹ ਕੱਟ ਸਕਦੇ ਸੀਗੇ। ਉਹਦੇ ਜਦੋਂ ਫਿਰ ਸਾਰਿਆਂ ਨੂੰ ਮਤਲਬ ਕਿਹਾ ਗਿਆ, ਅਫਸਰਾਂ ਨੂੰ ਕਿਹਾ ਗਿਆ, ਲੀਡਰਾਂ ਨੂੰ ਕਿਹਾ ਗਿਆ ਵੀ ਭਾਈ ਇਹਦਾ ਕਰੋ, ਵੀ ਸਭ ਤੋਂ ਸਾਡੀ ਡਿਮਾਂਡ ਇਹ ਸੀ ਉਸ ਟਾਈਮ ਵੀ ਜਿਹੜੀ ਫੈਕਟਰੀਆਂ ਦਾ ਪਾਣੀ ਹੈ ਉਹਨੂੰ ਟਰੀਟਮੈਂਟ ਕਰਕੇ ਇਹਦੇ ਵਿੱਚ ਸਾਫ਼ ਕਰਕੇ ਪਾਣੀ ਨੂੰ, ਜਾਂ ਜਿਹੜਾ ਸਾਡਾ ਸੀਵਰੇਜ ਦਾ ਪਾਣੀ ਹੈ ਉਹਨੂੰ ਵੀ ਡਾਇਰੈਕਟ ਇਹਦੇ ਵਿੱਚ ਗੇਰਿਆ ਗਿਆ। ਔਰ ਜਿਹੜਾ ਟਰੀਟਮੈਂਟ ਪਲਾਂਟ ਨੇ, ਸਾਡੇ ਵੀ 40 40 ਸਾਲ ਉਮਰ ਹੋ ਗਈ ਹੈ, Mohali 'ਚ ਰਹਿੰਦੇ ਆ ਸਾਰਾ ਦਿਨ, ਇਸੇ ਮੁੱਦਿਆਂ 'ਚ ਮਤਲਬ ਵਿਚਰਦੇ ਆ। ਜ਼ਿਆਦਾ ਕਰਕੇ ਟਰੀਟਮੈਂਟ ਪਲਾਂਟ ਫੈਕਟਰੀਆਂ 'ਚ ਦਿਖਦੇ ਨਹੀਂ, ਇਸ ਕਰਕੇ ਵੀ ਜ਼ਿਆਦਾ ਕਰਕੇ ਅਫਸਰਾਂ ਦੀ ਮਿਲੀ ਭੁਗਤ ਨਾਲ ਇਹਦੇ ਵਿੱਚ ਸਿੱਧਾ ਹੀ ਜਿਸ ਤਰ੍ਹਾਂ ਲੁਧਿਆਣੇ ਦਾ ਮਸ਼ਹੂਰ ਬੁੱਢਾ ਨਾਲਾ ਹੈ।
ਬੁੱਢਾ ਨਾਲੇ ਦੀ ਲੜਾਈ ਚੱਲ ਰਹੀ ਹੈ।
ਇਹਦੀ ਗੱਲ ਇਹ ਹੈ ਜੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇੱਕ ਬੁੱਢਾ ਨਾਲਾ ਹੀ ਦੀ ਆਪਣੀ ਰੂਪ ਰੇਖਾ ਜਿਹੜੀ ਇਹਦੀ ਤਿਆਰ ਹੋ ਰਹੀ ਹੈ। ਬਾਅਦ ਚ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਦਾ ਲੁਧਿਆਣੇ ਲੜਾਈ ਲੜਨੀ ਪੈ ਰਹੀ ਹੈ, ਇੱਥੇ ਵੀ ਲੜਨੀ ਪਊਗੀ।
ਤੇ ਤੁਸੀਂ ਜਿਵੇਂ ਦੱਸਿਆ ਤੁਹਾਡੇ ਆਪਦੇ ਪਰਿਵਾਰ 'ਚ ਕੈਂਸਰ 'ਚ ਦੋ ਮੌਤਾਂ ਹੋ ਗਈਆਂ ਨੇ।
ਹਾਂਜੀ।
ਇਹ ਹੋਰ ਵੀ ਕਾਲਾ ਪੀਲੀਆ, ਹੋਰ ਵੀ ਕਈ ਬਿਮਾਰੀਆਂ ਦੇ ਸ਼ਿਕਾਰ ਨੇ ਚੜਿਆਲਾ ਪਿੰਡ 'ਚ ਲੋਕ?
ਬਹੁਤ ਨੇ ਜੀ। ਗੱਲ ਤਾਂ ਇਹ ਹੀ ਹੈ ਨਾ, ਲੋਕਾਂ ਨੂੰ ਹਲੇ ਇਸ ਬਾਰੇ ਜਾਗਰੂਕਤਾ ਬਹੁਤ ਬੜੀ ਘੱਟ ਹੈਗੀ। ਪਹਿਲੀ ਗੱਲ ਤਾਂ ਇਹ ਸਰਕਾਰ ਦਾ ਫਰਜ਼ ਬਣਦਾ ਹੈ, ਜਦੋਂ ਆਪਾਂ ਦੇਖਦੇ ਹਾਂ ਇਲੈਕਸ਼ਨਾਂ ਚ ਆਉਂਦੇ ਆ ਜਾਂ ਕਿਤੇ ਵੀ ਸਰਕਾਰ ਦੀ ਹਰ ਚੀਜ਼ ਤੇ ਨਿਗਾਹ ਹੁੰਦੀ ਹੈ, ਸਰਕਾਰ ਇਹੀ ਗੱਲ ਕਿਉਂ ਦੇਖਦੀ ਹੈ ਵੀ ਜਦੋਂ ਕੋਈ ਸ਼ਿਕਾਇਤ ਕਰੂਗਾ ਅਸੀਂ ਕੰਮ ਉਦੋਂ ਕਰਨਾ ਹੈ। ਅਫਸਰਾਂ ਨੂੰ ਤਾਂ 24 ਘੰਟੇ, ਜਿਹੜੇ ਇਸ ਡਿਪਾਰਟਮੈਂਟ ਨਾਲ ਸੰਬੰਧਿਤ ਅਫਸਰ ਨੇ, ਉਹਨਾਂ ਦਾ ਤਾਂ ਕੰਮ 24 ਘੰਟੇ ਦਾ ਇਹੀ ਹੈ ਨਾ ਵੀ ਇਹ ਚੀਜ਼ ਚੈੱਕ ਕਰਨੀ ਹੈ।